ਕੀ ਕਦੇ ਲੋਕ ਇਸ ਨਾਲੇ ਦਾ ਪਾਣੀ ਵੀ ਪੀ ਸਕਣਗੇ ਜਿਵੇਂ ਤੁਸੀਂ?
ਅਸੀਂ ਖੁਦ ਪੀਵਾਂਗੇ, ਕੋਈ ਪੀਵੇ ਨਾ ਪੀਵੇ, ਵੇਈਂ ਦਾ ਵੀ। ਜੇ ਕੋਈ ਕਹਿੰਦਾ ਮੈਂ ਪੀਣਾ ਤੇ ਉਹਨੂੰ ਨਹੀਂ TDS ਤੇ ਦਿਖਾਉਂਦੇ ਹਾਂ।
ਪਰ ਇਹ ਤਾਂ ਇੰਨਾ ਵੱਡਾ ਪ੍ਰੋਜੈਕਟ ਆ, ਤੁਸੀਂ ਇਹਦੇ ਨਾਲ ਜਿਹੜਾ ਮੱਥਾ ਲਾਇਆ।
ਇਹ ਕੋਈ ਮੱਥੇ ਵਾਲੀ ਨਹੀਂ ਹੈ, ਤੇ ਐਵੇਂ ਸ਼ਬਦ ਹੁੰਦੇ ਆ, ਹਰ ਚੀਜ਼ ਨੂੰ ਵੱਡਾ ਕਰੀ ਜਾਣਾ। ਇਹ ਕਿਹੜੀ ਮੱਥੇ ਵਾਲੀ ਗੱਲ ਆ? ਅਸੀਂ ਤੇ ਸਹਿਜ ਸਹਿਜ ਤੁਰੇ ਫਿਰਦੇ।
ਪਰ ਜੇ ਵੱਡਾ ਵੱਡਾ ਨਹੀਂ ਹੁੰਦਾ,
ਜੇ ਕੋਈ ਤੁਹਾਨੂੰ ਟੈਨਸ਼ਨ 'ਚ ਲੱਗਦੇ ਆ, ਬਾਬਾ ਜੀ ਬੈਠੇ ਆ, ਹੋਇਆ ਕਿੱਦਾਂ ਕਰਾਂਗੇ?
ਪਰ ਬਾਬਾ ਜੀ ਇਹ ਵੱਡਾ ਨਾ ਹੁੰਦਾ ਤਾਂ ਹੁਣ ਨੂੰ ਠੀਕ ਹੋ ਜਾਣਾ ਸੀ। ਇਹਦਾ ਮੁੱਦਾ ਤਾਂ
ਨਹੀਂ, ਫਿਰ ਇਹ ਅਰਥ ਉਹਨਾਂ ਕੋਲ ਪੁੱਛੋਗੇ ਤਾਂ ਬਹੁਤ ਵੱਡਾ, ਕਦੇ ਨਾ ਹੋਣ ਵਾਲਾ, ਪਰ ਜੇ ਸਾਨੂੰ ਪੁੱਛੋਗੇ ਤਾਂ ਅਸੀਂ ਲਾਸਟ ਸਟੇਜ ਤੇ ਪਹੁੰਚ ਚੁੱਕੇ ਹਾਂ। ਸਾਨੂੰ ਰੋਗ ਦਾ ਵੀ ਪਤਾ ਤੇ ਸਾਡੇ ਕੋਲ ਦਵਾਈ ਵੀ ਹੈ।
ਤਾਂ ਸਾਨੂੰ ਜੇ ਥੋੜਾ ਜਿਹਾ ਤੁਸੀਂ ਦੱਸੋ, ਲੋਕਾਂ ਨੂੰ ਵੱਧ ਪਤਾ ਲੱਗੂ, ਕਿਉਂਕਿ ਇੱਥੇ ਤਾਂ
ਅਸੀਂ ਕਹਿੰਦੇ ਆ ਕੇ ਦੇਖ ਲੈਣ ਨਾ, ਅੱਜ ਤਾਂ ਤੁਸੀਂ ਆਏ ਆ, ਇੱਥੇ ਆਣ ਕੇ ਦੇਖ ਲੈਣ, ਬੜਾ ਵਧੀਆ ਹੋਊਗਾ।
ਹਾਂ,
ਮਗਰੋਂ ਤਾਂ ਪਵਿੱਤਰ ਵੇਈਂ ਦਾ ਇਸ਼ਨਾਨ ਸੁਲਤਾਨਪੁਰ ਦੇਖ ਲਓ। ਅੱਜ ਜਿਹੜਾ ਲੁਧਿਆਣਾ ਸ਼ਹਿਰ ਹੈ, ਇਹ ਪ੍ਰਦੂਸ਼ਣ ਮੁਕਤ ਹੋਣਾ, ਇਹ ਆਉਣ ਵਾਲੇ ਸਮੇਂ 'ਚ ਦੇਖੋ। ਇਹ ਬੁੱਢੇ ਗੰਦੇ ਸ਼ਹਿਰਾਂ 'ਚੋਂ ਇਹਦੇ ਲਿਸਟ 'ਚੋਂ ਨਾਂ ਕਢਾਉਣਾ।
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਦੇ ਮੂੰਹੋਂ ਲੁਧਿਆਣੇ ਦੇ ਮੂਹਰੇ ਪਵਿੱਤਰ ਸ਼ਬਦ।
ਪਹਿਲੀ ਪਹਿਲੀ ਲਿਸਟ ਦੇ ਵਿੱਚ ਇਹਦਾ ਨਾਂ ਕਿ ਇਹ ਵਰਲਡ ਦੇ ਜਿਹੜੇ ਗੰਦੇ ਦਰਿਆ ਪ੍ਰਦੂਸ਼ਿਤ ਸ਼ਹਿਰਾਂ ਦੀ ਲਿਸਟ 'ਚ ਆਉਣ ਵਾਲੇ ਸਮੇਂ 'ਚ ਨਾਂ ਕਢਾਉਣਾ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਮੈਂ ਲੁਧਿਆਣੇ ਆ, ਇਸ ਵੇਲੇ ਉਸ ਥਾਂ ਤੇ ਖੜਾ ਜੋ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਹੈ। ਰੌਲਾ ਬਹੁਤ ਪੈਂਦਾ, ਬਹੁਤ ਗੱਲਾਂ ਹੁੰਦੀਆਂ, ਪਰ ਹੁਣ ਇੱਥੇ ਜ਼ਮੀਨ ਤੇ ਕੰਮ ਵੀ ਹੋਣ ਲੱਗਿਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸੰਤ Balveer Singh Seechewal ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਸ ਸਾਈਡ ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਇਸ਼ਨਾਨ ਘਾਟ ਵੀ ਇੱਥੇ ਇਹ ਤਿਆਰ ਕਰ ਰਹੇ ਆ। ਇੰਨਾ ਹਜੇ ਕਿਉਂਕਿ ਕੰਮ ਆਰੰਭਿਆ ਹੀ ਆ, ਸ਼ੁਰੂ ਹੋਇਆ, ਤਾਂ ਕੀ ਇਹਨਾਂ ਦੇ ਪਲਾਨ ਆ ਅੱਗੇ, ਇਹ ਤੇ ਵੀ ਗੱਲ ਕਰਦੇ ਆ। ਔਰ ਉੱਤੇ ਇਹ ਵੀ ਗੱਲ ਕਰਦੇ ਆ ਕਿ ਮੈਂ ਬਿਲਕੁਲ ਨਹੀਂ ਝਿਜਕੂੰਗਾ, ਇੰਟਰਨੈਟ ਤੇ ਬੈਠ ਕੇ ਬੋਲਣਾ ਬਹੁਤ ਸੌਖਾ ਤੇ ਇੱਥੇ ਜ਼ਮੀਨ ਤੇ ਉਤਰ ਕੇ ਕੁਝ ਸੱਚੀ ਤਿਆਰ ਕਰਨਾ ਕਿੰਨਾ ਔਖਾ ਹੁੰਦਾ। ਦੋਨੇ ਗੱਲਾਂ 'ਚ ਬਹੁਤ ਫਰਕ ਹੈ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Akhar ਦੇ ਸਾਰਿਆਂ ਨੂੰ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ। ਪਹਿਲਾਂ ਤਾਂ ਇਹ ਦੱਸੋ ਜੀ ਵੀ ਇਸ਼ਨਾਨ ਘਾਟ ਇੱਥੇ ਬਣਨੇ ਸ਼ੁਰੂ ਹੋ ਗਏ ਤੇ ਇਹ ਤਾਂ ਆਖਰੀ ਪੜਾਅ ਹੁੰਦਾ, ਪਰ ਇਹ ਤੁਸੀਂ ਇਹਨੂੰ ਪਹਿਲਾ ਪੜਾਅ ਬਣਾਇਆ, ਇਹ ਕਿਵੇਂ?
ਇਸੇ ਕਰਕੇ ਤਾਂ ਸਿਰ ਨਹੀਂ ਚੜ੍ਹਦਾ ਹੁੰਦਾ, ਉਹ ਆਖਰੀ ਹੁੰਦਾ, ਆਖਰੀ ਤੱਕ ਪਹੁੰਚਦੇ ਨਹੀਂ।
ਹੂੰ
ਇਹ ਤਾਂ ਪਹਿਲਾ, ਇਸੇ ਕਰਕੇ ਆਖਰ ਤੱਕ ਪਹੁੰਚਿਆ ਜਾਊਗਾ ਨਾ। ਇਹ ਜਿਹੜਾ ਗੰਦੇ ਪਾਣੀ ਬੰਦ ਹੋਣ ਦਾ ਇੱਕ ਜਿੰਨਾ ਕੁ ਹੁਣ ਤੱਕ ਟੱਪ ਸੀਗਾ, ਉਹ ਸਾਰੀ ਅਸੀਂ ਸਾਰਾ ਕੁਝ ਇਸ ਵੇਲੇ ਜਿਸ ਧਰਤੀ ਤੇ ਸਾਨੂੰ ਅੱਜ ਇੱਕ ਮਹੀਨਾ ਤੇ 4-5 ਦਿਨ ਹੋਣਗੇ ਜਿਹੜੇ ਰੋਜ਼ਾਨਾ ਇੱਥੇ ਆਉਂਦੇ ਆ, ਤੇ ਵਿੱਚ ਸਾਡੀਆਂ 5-6 ਛੁੱਟੀਆਂ ਹੋਣਗੀਆਂ, 2-3 ਦਿਨ ਅਸੀਂ ਬਿਮਾਰ ਹੋ ਗਏ ਇਹਦੇ ਕੰਢੇ ਤੇ ਖੜੇ ਰਹਿਣ ਕਰਕੇ ਵੀ ਜਿਹੜੀ ਇਹਦੀ ਬਹੁਤ ਜ਼ਿਆਦਾ ਇਨਫੈਕਸ਼ਨ ਸੀਗੀ, ਸਾਨੂੰ ਹੋਣਾ ਪਿਆ।
ਹਾਂ, ਹਾਂਜੀ, ਠੀਕ ਹੈ ਜੀ।
ਪਰ ਅਸੀਂ ਜ਼ਿਆਦਾ ਚਿਰ ਇਹਦੇ ਹੁਣ ਕੰਢੇ ਤੇ ਰਹਿ ਕੇ ਹੁਣ ਅਸੀਂ ਪੂਰੀ ਤਰ੍ਹਾਂ ਬਿਲਕੁਲ ਇਹ ਜਿੱਦਾਂ ਹੁੰਦਾ ਕਹਿੰਦੇ ਨੇ ਸਾਹਮਣੇ ਜਿਹੜਾ ਦਿਸ ਰਿਹਾ ਇਹ ਘਾਟ ਨਾਮ ਘਾਟ ਹੀ ਹੈ, ਇੱਥੇ ਇਸ਼ਨਾਨ ਘਾਟ ਆ।
ਗਰਾਊਂਡ ਜ਼ੀਰੋ ਕਹਿ ਦਿੰਦੇ। ਹਾਂ,
ਹਾਂ, ਤੇ ਇਹਦਾ ਅਰਥ ਹੈ ਕਿ ਪਾਣੀ ਸਾਫ਼ ਇੱਥੇ ਆਊਗਾ।
ਪਰ ਇਹ ਤੁਸੀਂ ਤਾਂ ਸਾਰੇ ਨੂੰ ਦੇਖਿਆ, ਸ਼ੁਰੂ ਕਿੱਥੋਂ ਹੁੰਦਾ, ਕਿਉਂ ਇੰਨਾ ਆਖਰ?
ਹਾਂ, ਇਹਦੇ ਜਿਹੜਾ ਸੀਗਾ ਇਹਦਾ ਸ਼ੁਰੂ ਤੇ ਅੰਤ ਜਿਹੜਾ ਹੈਗਾ ਉਹ ਵਾਹਿਗੁਰੂ ਦੇ ਨਾਲ ਜੁੜਿਆ ਹੋਇਆ। ਗੁਰੂ ਨਾਨਕ ਪਾਤਸ਼ਾਹ 1515 ਈਸਵੀ ਵਿੱਚ
ਹਾਂ,
ਲੁਧਿਆਣੇ ਦੀ ਧਰਤੀ ਤੇ ਆਏ, ਸਤਲੁਜ ਦੇ ਕੰਢੇ ਆਏ।
ਠੀਕ ਹੈ ਜੀ। ਹਾਂ,
ਉਸ ਵੇਲੇ ਜਿਹੜਾ ਸਤਲੁਜ ਹੈ ਇਹ ਸਤਲੁਜ ਸੀ। ਹੁਣ ਜਿਹੜਾ ਪਵਿੱਤਰ ਬੁੱਢਾ ਦਰਿਆ ਇਹ ਸਤਲੁਜ ਸੀ।
ਠੀਕ ਹੈ ਜੀ।
ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਆਣ ਕੇ ਜਦੋਂ ਡੇਰੇ ਲਾਏ, ਲੋਕਾਂ ਨੇ ਜਾ ਕੇ ਦੱਸਿਆ ਉੱਥੇ ਦਾ ਜਿਹੜਾ ਲੋਧੀ ਸੁਲਤਾਨ ਸੀ ਵੀ ਕੋਈ ਪੂਰਨ ਫਕੀਰ ਆਇਆ ਤੁਹਾਡੇ ਸ਼ਹਿਰ 'ਚ, ਤੇ ਤੁਸੀਂ ਵੀ ਜਾਓ ਦਰਸ਼ਨ ਕਰੋ। ਹੁਣ ਰਾਜੇ ਆ ਘੱਟੋ ਘੱਟ ਉਹਦੇ ਸਲਾਹਕਾਰ ਉਹਨਾਂ ਨੂੰ ਦੱਸਦੇ ਆ। ਉਹਨਾਂ ਨੇ ਜਾ ਕੇ ਨਿਮਰਤਾ ਦੇ ਨਾਲ ਪਾਤਸ਼ਾਹ ਦੇ ਉਹਨਾਂ ਨੂੰ ਭੇਟਾ ਵੀ ਕੀਤੀ, ਸਾਰਾ ਕੁਝ ਉਹਨਾਂ ਨੂੰ ਸਤਿਕਾਰ ਵੀ ਦਿੱਤਾ ਤੇ ਉਹਨਾਂ ਨੇ ਬੇਨਤੀ ਕੀਤੀ ਹੱਥ ਜੋੜ ਕੇ ਕਿ ਪਾਤਸ਼ਾਹ ਕਿਰਪਾ ਕਰੋ, ਇਹ ਜਿਹੜਾ ਸਤਲੁਜ ਹੈ ਸਾਨੂੰ ਹਰ ਸਾਲ ਰੋੜ ਕੇ ਲੈ ਜਾਂਦਾ, ਮੈਂ ਚਾਹੁੰਦਾ ਕਿ ਇਹਨੂੰ ਵਧੀਆ ਜਿਹੜਾ ਹੈਗਾ ਸ਼ਹਿਰ ਵਸਾਵਾਂ। ਉਹਨਾਂ ਨੇ ਇੱਕੋ ਹੀ ਗੱਲ ਕਹੀ, ਪਰਜਾ ਤੇ ਜ਼ੁਲਮ ਕਰਨਾ ਛੱਡੋ, ਇਨਸਾਫ ਦਿਓ। ਦਰਿਆ ਜਿਹੜਾ ਸੱਤ ਕੋਹ ਪਿੱਛੇ ਚੱਲ ਜੂਗਾ, ਇਹ ਬੁੱਢਾ ਹੋ ਕੇ ਵਗੂਗਾ, ਇਹ ਬੁੱਢਾ ਹੋ ਕੇ ਵਗੂਗਾ। ਭਾਵ ਇਹਦਾ ਜਿਹੜਾ ਢਾਉਣ ਵਾਲਾ ਜਿਹੜਾ ਹੈਗਾ ਵੀ ਮੈਂ ਰੋੜ ਕੇ ਲੈ ਜਾਊਂਗਾ, ਉਹ ਖਤਮ ਹੋ ਜਾਊਗਾ। ਤੇ ਉਹਦਾ ਵੇਗ 7 ਕੋਹ ਹੁਣ ਵੀ ਜਾ ਕੇ ਮਿਲ ਲਿਓ, 10 ਕਿਲੋਮੀਟਰ ਤੋਂ ਪਿੱਛੇ ਜਿਹੜਾ ਉਹ ਵੇਗ ਚਲੇ ਗਿਆ। ਇਹ ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਦੇ ਨਾਲ ਗਿਆ। ਇੱਥੇ ਗਊ ਘਾਟ ਗੁਰਦੁਆਰਾ ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ, ਗੁਰਦੁਆਰਾ ਬਣਿਆ ਹੋਇਆ। ਪਰ ਜੋ ਹਾਲ ਅਸੀਂ ਗੁਰੂ ਨਾਨਕ ਪਾਤਸ਼ਾਹ ਨੇ ਇਹ ਵੀ ਵਰਦਾਨ ਦਿੱਤਾ ਕਿ ਲੁਧਿਆਣੇ ਦਾ ਨਾਮ ਦੁਨੀਆ ਤੇ ਹੋਊਗਾ, ਉਹ ਵੀ ਗੱਲ ਪੂਰੀ ਹੋ ਗਈ। ਤੇ ਲੁਧਿਆਣੇ ਵਾਲੇ ਲੋਕਾਂ ਨੇ ਪਵਿੱਤਰ ਬੁੱਢੇ ਦਰਿਆ ਨੂੰ ਕੀ ਦਿੱਤਾ, ਉਹ ਹੋ ਸਕਦਾ ਤੁਸੀਂ ਜਿੰਨਾ ਕੁ ਰੋਜ਼ ਚਰਚਾ ਕਰਦੇ ਆ ਦੇਖਦੇ ਆ ਸਾਰਿਆਂ ਨੂੰ ਨਾ ਪਤਾ ਹੋਵੇ।
ਪਰ ਆਪਾਂ ਤਾਂ ਹਜੇ ਮੈਨੂੰ ਲੱਗਦਾ ਸ਼ੁਰੂਆਤ 'ਚ ਹੀ ਖੜੇ ਆ, ਨੇੜੇ ਆ, ਇਦੋਂ ਅੱਗੇ ਖਰਾਬ ਹੁੰਦਾ ਜਾਂਦਾ। ਇੱਥੋਂ ਤੱਕ ਪਾਣੀ ਦੀ ਇਹ ਹਾਲਤ ਕਿਉਂ ਹੈ ਤੁਹਾਡੇ, ਮਤਲਬ ਜਿਹੜਾ ਪਿੱਛੇ ਦਿਸੀ ਜਾਂਦਾ ਆਪਾਂ ਨੂੰ ਪੂਰੀ ਤਰ੍ਹਾਂ ਕਾਲਾ ਦੂਸ਼ਿਤ।
ਠੀਕ ਹੈ, ਇਹਨੂੰ ਆਪਾਂ ਕੈਮਰਾ ਤੁਹਾਡਾ ਦਿਖਾ ਸਕਦਾ, ਪਰ ਜਿਹੜੀ ਥੋੜੀ ਸਮੈਲ ਆ ਸਕਦੀ ਉਹ ਕਿਸੇ ਨੂੰ ਨਹੀਂ ਆਉਣੀ।
ਹਾਂਜੀ, ਹਾਂ, ਸਮੈਲ ਤਾਂ ਹਾਂ ਹਾਂ।
ਅਸੀਂ 2 ਦਿਨ ਇੱਥੇ ਆਣ ਕੇ, ਇੱਕ ਦਿਨ ਥੋੜਾ ਜਿਹਾ ਸਮਾਂ ਧੁੱਪ ਜਿਹੀ ਲੱਗੀ ਸੀਗੀ ਤੇ ਅਸੀਂ ਉੱਥੇ ਕੰਮ ਚੱਲਦਾ ਸੀ। ਇਹ ਥੋੜੇ ਦਿਨ ਪਹਿਲਾਂ ਅਸੀਂ ਠੀਕ ਨਹੀਂ ਸੀ ਸਿਹਤ, ਅਸੀਂ ਕਿ ਪੈ ਚੱਲੀਏ। ਅਸੀਂ ਇੱਥੇ ਪਏ ਆ 2 ਦਿਨ, ਇਹਦੇ ਚੋਂ ਗੁਬਾਰ ਉੱਠਿਆ।
ਅੱਛਾ ਜੀ, ਜਿਵੇਂ ਹੋ ਉੱਠਿਆ ਸੀ।
ਉਹ ਤੁਸੀਂ ਦੇਖੋਗੇ, ਨਹੀਂ ਨਹੀਂ, ਉਹ ਜ਼ਿਆਦਾ ਬਹੁਤ ਉੱਠਦਾ। ਉਹ ਇਹਦੇ ਵਿੱਚ ਜਿਹੜਾ ਗੋਹਾ ਪੈਂਦਾ ਨਾ, ਜਦੋਂ ਗੋਹਾ ਦੇ ਵਿੱਚੋਂ ਮੀਥੇਨ ਗੈਸ ਇਕੱਠੀ ਹੁੰਦੀ ਆ ਤੇ ਮੀਥੇਨ ਗੈਸ ਇਹ ਚੋਂ ਬਾਹਰ ਨਿਕਲਦੀ ਆ।
ਅੱਛਾ, ਹਾਂ
ਤੋਂ ਆਲੇ ਦੁਆਲੇ ਅਸੀਂ ਤਾਂ ਇੱਥੋਂ ਦੌੜੇ ਜਾ ਕੇ ਅਸੀਂ ਟੀਕਾ ਲਵਾਇਆ,
ਹਾਂ, ਮੈਨੂੰ ਥੋੜਾ ਨੇੜੇ। ਹਾਂਜੀ, ਤੁਸੀਂ ਕਰਦੇ ਰਹੋ ਗੱਲ।
ਸਾਨੂੰ ਬੁਖਾਰ ਚੜ ਗਿਆ।
ਠੀਕ ਹੈ ਜੀ।
ਸੋ ਇੱਥੇ ਜਿਹੜੇ ਰਹਿ ਰਹੇ ਲੋਕ ਉਹਨਾਂ ਦਾ ਕੀ ਹਾਲ ਹੋਊਗਾ?
ਸੋ ਇਹ ਜਿਹੜਾ ਹੈਗਾ ਬੜੇ ਵੱਡਾ ਦਰਦ ਆ। ਅਸੀਂ ਹੁਣ ਨਹੀਂ, 2009 ਦੇ ਵਿੱਚ ਵੀ ਅਸੀਂ ਚੇਤਨਾ ਮਾਰਚ ਲੈ ਕੇ ਗਏ ਸੀ, ਕਾਲਾ ਸਿੰਘ ਟ੍ਰੇਨ ਚਿੱਟੀ ਵੇਈ, ਇਹ ਗੁਰਦੁਆਰਾ ਗਊ ਘਾਟ ਤੋਂ ਹਰੀਕੇ, ਹਰੀਕੇ ਤੋਂ ਮੁਕਤਸਰ, ਮੁਕਤਸਰ ਤੋਂ ਹਨੂਮਾਨਗੜ੍ਹ, ਗੰਗਾ ਨਗਰ, ਹਨੂਮਾਨਗੜ੍ਹ, ਬੀਕਾਨੇਰੋਂ ਕੈਂਸਰ ਹਸਪੀਟਲ ਗਏ ਸੀ। ਸੋ ਇਸ ਪਵਿੱਤਰ ਬੁੱਢੇ ਦਰਿਆ ਦੀ ਇਹ ਸੱਚਾਈ ਹੈ ਕਿ ਜਿਹਨੂੰ ਕਲਯੁੱਗ ਕਹਿੰਦੇ ਆ, ਕਲਾ ਦਾ ਯੁੱਗ ਕਹਿੰਦੇ ਆ, ਵਿੱਦਿਆ ਦਾ ਯੁੱਗ ਕਹਿੰਦੇ ਆ, ਸਮਝਦਾਰਾਂ ਦਾ ਯੁੱਗ ਕਹਿੰਦੇ ਆ, ਪੜ੍ਹਿਆ ਲਿਖਿਆ ਦਾ ਯੁੱਗ ਕਹਿੰਦੇ ਆ, ਸਾਇਨਡ ਉਹਨਾਂ ਲੋਕਾਂ ਨੂੰ 85 ਏਕੜ ਇਲੈਕਟ੍ਰੋਪਲੇਟਿੰਗ ਇੰਡਸਟਰੀ ਪਹੁੰਚਾਉਂਦੀ ਰਹੀ। ਕਿਸੇ ਨੇ ਨਹੀਂ ਸੁਣੀ, ਨਾ ਬੁੱਢੇ ਦਰਿਆ ਦੀ ਸੁਣੀ, ਨਾ ਮੱਛੀਆਂ ਦੀ ਸੁਣੀ, ਨਾ ਬੰਦਿਆਂ ਦੀ ਸੁਣੀ।
ਪਰ ਇਹ ਤਾਂ ਇੰਨਾ ਵੱਡਾ ਪ੍ਰੋਜੈਕਟ ਆ, ਤੁਸੀਂ ਇਹਦੇ ਨਾਲ ਜਿਹੜਾ ਮੱਥਾ ਲਾਇਆ।
ਇਹ ਕੋਈ ਮੱਥੇ ਵਾਲੀ ਨਹੀਂ ਹੈ, ਤਾਂ ਐਵੇਂ ਸ਼ਬਦ ਹੁੰਦੇ ਆ, ਹਰ ਚੀਜ਼ ਨੂੰ ਵੱਡਾ ਕਰੀ ਜਾਣਾ। ਇਹ ਕਿਹੜੀ ਮੱਥੇ ਵਾਲੀ ਗੱਲ ਆ? ਅਸੀਂ ਤੇ ਸਹਿਜ ਸਹਿਜ ਤੁਰੇ ਫਿਰਦੇ, ਜੇ ਕੋਈ ਤੁਹਾਨੂੰ ਟੈਨਸ਼ਨ 'ਚ ਲੱਗਦੇ ਆ ਬਾਬਾ ਜੀ ਬੈਠੇ ਆ, ਹੋਇਆ ਕਿੱਦਾਂ ਕਰਾਂਗੇ।
ਪਰ ਜੇ ਵੱਡਾ ਨਹੀਂ ਹੁੰਦਾ, ਪਰ ਬਾਬਾ ਜੀ ਇਹ ਵੱਡਾ ਨਾ ਹੁੰਦਾ ਤਾਂ ਹੁਣ ਨੂੰ ਠੀਕ ਹੋ ਜਾਣਾ ਸੀ, ਇਹਦਾ ਮੁੱਦਾ ਤਾਂ
ਨਹੀਂ, ਫਿਰ ਉਹ ਇਹ ਅਰਥ ਉਹਨਾਂ ਕੋਲ ਪੁੱਛੋਗੇ ਤਾਂ ਬਹੁਤ ਵੱਡਾ, ਕਦੇ ਨਾ ਹੋਣ ਵਾਲਾ, ਪਰ ਜੇ ਸਾਨੂੰ ਪੁੱਛੋਗੇ ਤਾਂ ਸਾਡੀ ਅਸੀਂ ਲਾਸਟ ਸਟੇਜ ਤੇ ਪਹੁੰਚ ਚੁੱਕੇ ਹਾਂ।
ਠੀਕ ਹੈ ਜੀ। ਪਰ ਇਹਨੂੰ ਕਿਵੇਂ ਤੁਸੀਂ ਹੁਣ ਸੁਧਾਰ ਰਹੇ ਹੋ, ਕਿਹੜੇ ਪੜਾਅ?
ਦੇਖੋ, ਇਹੀ ਤੇ ਚੀਜ਼ ਦੇਖਣ ਵਾਲੀ ਹੈ, ਇਹਦੇ ਨਾਲ ਹੀ ਹੈ ਕਿ ਨਹੀਂ? ਪਾਤਸ਼ਾਹ ਕਹਿੰਦੇ ਨੇ ਦਾਰੂ ਰੋਗ ਦੋਨੋਂ ਜਾਣੇ, ਸੋਈ ਵੈਦ ਸੁਜਾਨ।
ਹਾਂ, ਠੀਕ ਹੈ ਜੀ।
ਕਿਹਨੂੰ ਕਹਿੰਦੇ ਸੁਜਾਨ?
ਸੁਜਾਖਾ।
ਸੁਜਾਖਾ।
ਹਾਂ
ਉਹਨੂੰ ਦਾਰੂ ਦਾ ਵੀ ਪਤਾ ਹੋਵੇ ਤੇ ਰੋਗ ਦਾ ਵੀ ਪਤਾ ਹੋਵੇ।
ਹਾਂ, ਠੀਕ ਹੈ ਜੀ।
ਕਈ ਵਾਰ ਰੋਗ ਦਾ ਪਤਾ ਹੁੰਦਾ, ਦਵਾ ਕੋਲ ਨਹੀਂ।
ਹੂੰ
ਕਈ ਵਾਰ ਦਵਾ ਤਾਂ ਕਹਿੰਦਾ ਮੇਰੀ ਜੇਬੀ ਚ ਆ, ਪਰ ਹਜੇ ਮੈਨੂੰ ਰੋਗ ਦਾ ਨਹੀਂ ਪਤਾ ਲੱਗਦਾ।
ਹੂੰ
ਸਾਨੂੰ ਰੋਗ ਦਾ ਵੀ ਪਤਾ ਤੇ ਸਾਡੇ ਕੋਲ ਦਵਾਈ ਵੀ ਆ।
ਹਾਂ। ਤਾਂ ਸਾਨੂੰ ਜੇ ਥੋੜਾ ਜਿਹਾ ਤੁਸੀਂ ਦੱਸੋ, ਲੋਕਾਂ ਨੂੰ ਵੱਧ ਪਤਾ ਲੱਗੂ, ਕਿਉਂਕਿ ਇੱਥੇ ਤਾਂ ਆਹ ਡੇਅਰੀਆਂ ਹੁੰਦੀਆਂ ਸੀ।
ਅਸੀਂ ਕਹਿੰਦੇ ਆ ਕੇ ਦੇਖ ਲੈਣ ਨਾ, ਅੱਜ ਤਾਂ ਤੁਸੀਂ ਆਏ ਆ, ਇੱਥੇ ਆਣ ਕੇ ਦੇਖ ਲੈਣ, ਬੜਾ ਵਧੀਆ ਹੋਊਗਾ।
ਹਾਂ ਹਾਂ,
ਮਗਰੋਂ ਤਾਂ ਪਵਿੱਤਰ ਵੇਈ ਦਾ ਇਸ਼ਨਾਨ ਸੁਲਤਾਨਪੁਰ ਦੇਖ ਲਓ। ਅੱਜ ਅਸੀਂ ਇੱਥੇ ਉਸ ਦਿਨ ਕਿਹਾ ਸੀਗਾ ਕਿ ਕੱਲ ਨੂੰ ਇਸ਼ਨਾਨ ਆ, ਕੱਲ ਉੱਥੇ ਅਸਲੀ ਕੁੰਭ ਮਤਲਬ ਜਲ, ਕੁੰਭ ਜਲ ਨੂੰ ਕਹਿੰਦੇ ਆ।
ਠੀਕ ਹੈ ਜੀ।
ਬਾਣੀ ਚ ਆਉਂਦਾ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਜਲ ਦੇ ਵੀ ਸਾਨੂੰ ਵੀ ਜਲ ਚੇਤੇ ਆ ਗਿਆ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ।
ਠੀਕ ਹੈ ਜੀ।
ਜਲ ਦੇਵਤਾ ਹੈ ਬਾਣੀ ਕਹਿੰਦੀ, ਜਲ ਪਿਤਾ ਹੈ। ਸੋ ਜੋ ਜਲ ਦਾ ਹਾਲ ਅਸੀਂ ਪੜ੍ਹਿਆ ਲਿਖਿਆ ਨੇ ਇਸ ਯੁੱਗ ਦੇ ਵਿੱਚ ਕੀਤਾ, ਉਹਦੀ ਨਿਸ਼ਾਨੀ ਆਹ ਦੇਖ ਸਕਦੇ ਹਾਂ। ਜੋ ਗੁਰੂ ਨੇ ਕਿਰਪਾ ਕੀਤੀ, ਸੰਗਤਾਂ ਨੇ ਮਿਹਨਤ ਕੀਤੀ, ਅੱਜ ਉਹਦਾ ਜਾ ਕੇ ਪਾਣੀ TDS ਲਿਜਾ ਕੇ ਜਦੋਂ ਵੀ ਜਾਓਗੇ ਚੈੱਕ ਕਰਕੇ ਚਿੱਤ ਕਰੂ ਤੂੰ ਪੀ ਲਿਓ, ਪਰ ਅਸੀਂ ਤਾਂ ਬਹੁਤ ਚਿਰ ਦੇ ਪੀਂਦੇ ਹਾਂ। ਅੰਮ੍ਰਿਤ ਆਹੋ ਤੇ ਨੀਲੇ ਰੰਗ ਦਾ ਪਹਿਲੀ ਵਾਰੀ ਵਗ ਰਿਹਾ, ਤੁਸੀਂ ਜਾ ਕੇ ਦੇਖੋਗੇ ਅਸਲੀ ਕੁੰਭ ਸੁਲਤਾਨਪੁਰ ਲੱਗਾ ਹੋਇਆ।
ਚਲੋ ਤੁਸੀਂ ਪੰਜ ਜਲ ਛਕਾਉਂਦੇ, ਮੈਂ ਇਹ ਵੀ ਪੁੱਛ ਲਾਂ ਕਿ ਕਿਉਂਕਿ ਕੋਈ ਪਿੰਡਾਂ ਦਾ ਵੀ ਇੱਥੇ ਵਿੱਚ ਉਹ ਆਪਦੀ ਗੰਦਗੀ ਸਿੱਟਦੇ ਆ ਇਹਦੇ ਵਿੱਚ, ਇੱਥੇ ਡੇਅਰੀ ਫਾਰਮ ਜਿੰਨੇ ਵੀ ਇੱਥੇ ਹੈਗੇ ਆ ਉਹਨਾਂ ਦਾ ਵੀ ਸੀਗਾ
ਇਸ਼ੂ ਸਾਰੇ ਆ।
ਹਾਂ, ਪਰ ਉਹ ਤੁਸੀਂ ਸੁਲਝਾ ਕਿਵੇਂ ਰਹੇ ਹੋ? ਅਸੀਂ ਤਾਂ ਮਾੜਾ ਜਿਹਾ।
ਸੁਲਝਾਉਣ ਦਾ ਸਾਡਾ ਆਪਣਾ ਤਰੀਕਾ, ਅਸੀਂ ਬਾਹਰੋਂ ਟ੍ਰੇਨਿੰਗ ਨਹੀਂ ਲੈਂਦੇ, ਅਸੀਂ ਖੁਦ ਸਾਰਿਆਂ ਨਾਲ ਡੀਲ ਕਰਦੇ ਹਾਂ।
ਠੀਕ ਹੈ ਜੀ।
ਪ੍ਰਸ਼ਾਸਨ ਉਸ ਦਿਨ ਦਾ ਨਾਲ ਆ ਸਾਡੇ, ਇੱਥੇ ਬੈਠ ਕੇ ਸਾਰੀਆਂ ਵਿਚਾਰਾਂ ਕਰਦੇ ਆ, ਮੀਟਿੰਗਾਂ ਕਰਦੇ ਆ, ਉਹਨਾਂ ਨੂੰ ਦੱਸਦੇ ਆ ਕੀ ਕਰਨਾ, ਉਹਨਾਂ ਦੀ ਭੂਮਿਕਾ ਕੀ ਆ, ਲੋਕਾਂ ਦੀ ਭੂਮਿਕਾ ਕੀ ਆ।
ਇਹ ਲੋਕ ਤੁਰ ਪਏ ਨਾਲ।
ਹੁਣ ਵੀ ਤੁਸੀਂ ਦੇਖੋਗੇ ਉਸ ਦਿਨ ਜਿਹੜਾ ਸਾਨੂੰ ਕਹੀਏ ਕਿ ਜਿਹੜਾ ਇਸ ਵੇਲੇ ਲੋਕਲ ਬਾਡੀ ਮੰਤਰੀ ਆ, ਸਭ ਤੋਂ ਵਧੀਆ ਭੂਮਿਕਾ ਉਹ ਉਹਦੇ ਵਿੱਚ ਨਿਭਾ ਰਿਹਾ। 5 ਗੇੜੇ ਉੱਥੇ ਇੱਥੋਂ ਲੱਗ ਗਿਆ। ਜੋ ਸਿਸਟਮ ਦੀਆਂ ਕਮਜ਼ੋਰੀਆਂ ਉਹ ਸਿਸਟਮ ਕੰਮ ਕਰੇ, ਜਿੱਥੇ ਕੋਈ ਸ਼ਾਸਨ ਪ੍ਰਸ਼ਾਸਨ ਦਾ ਕੰਮ ਕਰਨ ਵਾਲਾ ਉਹ ਪ੍ਰਸ਼ਾਸਨ ਕਰੇ ਕੰਮ, ਜਿੱਥੇ ਲੋਕਾਂ ਦੀ ਲੋੜ ਆ ਲੋਕ ਤਾਂ ਅਸੀਂ ਕਹਿੰਦੇ ਹੱਥਾਂ ਨਾਲ ਕੱਢ ਦੇਣਗੇ, ਪਰ ਜਿਹੜਾ ਪੈਣਾ ਕਦੋਂ ਬੰਦ ਹੋਊਗਾ?
ਉਹ ਪੈਣਾ ਕਿਵੇਂ ਰੋਕ ਰਹੇ ਆ?
ਰੋਕ ਰਹੇ ਆ। ਉਹੀ ਇਹ ਕੀਤਾ ਸੀ, ਅਸੀਂ ਸਾਰੇ ਡੈਰੀ ਵਾਲਿਆਂ ਨੂੰ ਇੱਥੇ ਸੱਦਿਆ।
ਠੀਕ ਹੈ ਜੀ।
ਅਸੀਂ ਕਿਹਾ ਦੱਸੋ ਵੀ ਤੁਹਾਨੂੰ ਪਿਛਲੇ ਸਾਲ ਵੀ ਕਿਹਾ ਸੀ ਵੀ ਨਾ ਪਾਓ ਪਾਣੀ, ਤੁਸੀਂ ਸਾਡੇ ਭਾਈ ਭਰਾ ਹੋ, ਪਰ ਤੁਸੀਂ ਪਾਉਣੋਂ ਨਹੀਂ ਹਟੇ, ਤੁਹਾਨੂੰ ਫਿਰ ਵੀ ਇਹਨਾਂ ਬਿਜਲੀ ਵਾਲੇ ਕਨੈਕਸ਼ਨ ਕੱਟਦੇ, ਤੁਸੀਂ ਫਿਰ ਵੀ ਨਹੀਂ ਹਟੇ।
ਹਾਂ, ਹਾਂਜੀ,
ਦੱਸੋ ਤੁਸੀਂ ਚਾਹੁੰਦੇ ਕੀ ਹੈ?
ਹਾਂਜੀ,
ਕਹਿੰਦੇ ਬਾਬਾ ਜੀ ਹਜੇ ਸਾਡੇ ਕੋਲ ਪ੍ਰਬੰਧ ਹੈ ਨਹੀਂ। ਅਸੀਂ ਕਿਹਾ 2 ਮਹੀਨੇ ਤੁਹਾਡਾ ਪ੍ਰਬੰਧ ਅਸੀਂ ਲੈ ਲਿਆ, ਤੁਹਾਡਾ ਗੋਹਾ ਹੀ ਚੱਕਾਂਗੇ।
ਠੀਕ ਹੈ ਜੀ।
ਆ ਵੈਕਮ ਪੰਪ ਆਇਆ ਹੁਣ ਇੱਥੇ ਖੜਾ ਹੋਣਾ ਨਹੀਂ, ਕੰਮ ਤੇ ਗਿਆ ਹੋ, ਨਾਲ ਤੁਹਾਡਾ ਜਿਹੜਾ ਮਤਰਾਲ ਆ ਉਹ ਵੀ ਅਸੀਂ ਚੱਕਾਂਗੇ। ਤੁਸੀਂ ਵਿੱਚ ਨਹੀਂ ਪਾਉਣਾ, ਟਰਾਲੀਆਂ ਇੱਥੇ ਖੜੀਆਂ ਹੋਣਗੀਆਂ, ਰੋਜ਼ ਖੜੀਆਂ, ਹੁਣ ਵੀ ਉਹ ਜਾ ਕੇ ਗਈਆਂ, ਜਿਹੜਾ ਕਹਿੰਦਾ ਉੱਥੇ ਜਾ ਕੇ ਖੜੀ ਕਰ ਦਿੰਦੇ। ਅਸੀਂ ਗੋਹਾ ਵੀ ਚੱਕਦੇ ਹਾਂ, ਉਹਨਾਂ ਦੀ ਮਤਰਾਲ ਵੀ ਚੱਕਦੇ ਹਾਂ। ਫਿਰ ਇਹਦੇ ਮੁਰ 8 ਪਿੰਡ ਆ।
ਹਾਂਜੀ।
8 ਪਿੰਡਾਂ ਦੇ ਵਿੱਚ 7 'ਚ ਛੱਪੜ ਹੈਗੇ ਜੋ ਹੁਣ ਤੱਕ ਪਹੁੰਚੇ ਆ, ਤੇ 8ਵੇਂ 'ਚ ਨਹੀਂ ਹੈਗਾ, ਉਹਦਾ ਵੀ ਪ੍ਰਬੰਧ ਹੋ ਗਿਆ। ਮੰਤਰੀ ਸਾਹਿਬ ਆਏ ਸੀ, ਇੱਥੇ ਦੇ ਜਿਹਨੇ ਅਧਿਕਾਰੀ ਆਏ ਸੀ, ਉਹ ਵੀ ਸੋਲਵ ਹੋ ਗਿਆ। 7 ਪਿੰਡਾਂ ਦੇ ਵਿੱਚ ਉਹ ਸੀਚੇਵਾਲ ਮਾਡਲ ਉਹਨੂੰ ਸਥਾਪਿਤ ਕਰ ਦਾਂਗੇ। ਜਿਹੜਾ ਪਾਣੀ ਇਹ 'ਚ ਪੈਂਦਾ ਉਹ ਖੇਤਾਂ ਨੂੰ ਲੱਗਣ ਲੱਗ ਪਊਗਾ, ਹੋ ਸਕਦਾ ਕਿ ਨਹੀਂ? ਡੈਰੀ ਵਾਲਿਆਂ ਨੂੰ ਕਹਿ ਦਿੱਤਾ ਵਾ ਵੀ ਤੁਸੀਂ ਹੁਣ ਗੋਹਾ ਜਿਹੜਾ ਤੁਹਾਡਾ ਪਿਆ ਵਾ ਉਹ ਅਸੀਂ ਚੱਕ ਵੀ ਰਹੇ ਹਾਂ, ਲੱਗੀਆਂ ਮਸ਼ੀਨਾਂ, ਅਸੀਂ ਬਾਹਰ ਕੱਢ ਦਿੰਦੇ ਤੁਹਾਡੇ ਨਾਲ, ਅਸੀਂ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ, ਅਸੀਂ ਇਹਦਾ ਹੱਲ ਕਰਨਾ ਚਾਹੁੰਦੇ ਹਾਂ, ਪਰ ਗਾਂਹ ਤੋਂ ਤੁਸੀਂ ਨਹੀਂ ਪਾਉਣਾ।
ਓਕੇ,
ਜੇ ਚਾਹੀਦਾ ਵੀ ਹੈ ਤੁਹਾਨੂੰ, ਇਹ ਪਿੰਡਾਂ ਵਾਲਿਆਂ ਨੂੰ ਤੁਹਾਨੂੰ ਅਸੀਂ ਜਗ੍ਹਾ ਦੇ ਦਿੰਦੇ, ਉਹਦਾ ਕਿਰਾਇਆ ਅਸੀਂ ਦੇਵਾਂਗੇ, ਉਹਦੇ ਵਿੱਚ ਤੁਸੀਂ ਗੋਹਾ ਸਿੱਟੋ, ਅਸੀਂ ਆਪੇ ਸੰਭਾਲਾਂਗੇ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਤੁਹਾਨੂੰ ਚਾਹੀਦਾ ਹੈਗਾ ਚੱਕਣ ਲਈ ਪਾਣੀ, ਵੈਕਮ ਪੰਪ ਮੈਂਬਰ ਪਾਰਲੀਮੈਂਟ ਦੇ ਸਕਦਾ ਸੀ। ਦੱਸੋ ਜੀ ਕਿੰਨੇ ਪਿੰਡਾਂ ਨੂੰ ਦਈਏ, ਤੁਸੀਂ ਸਰਪੰਚ ਨੂੰ ਲਿਆਓ, ਅਸੀਂ ਉਹ ਦਿੰਦੇ ਹਾਂ। ਉਹ ਚੱਕ ਕੇ ਜੇ ਕੋਈ ਖੇਤਾਂ 'ਚ ਪਵਾਉਂਦਾ ਸੋ ਤਾਂ ਪਵਾਈ ਜਾਵੇ, ਜੇ ਨਾ ਹੋਵੇ ਤੇ ਗੋਹੇ ਦਾ ਟਰੀਟਮੈਂਟ ਪਲਾਂਟ ਲੱਗਾ ਉਹਦੇ ਵਿੱਚ ਲੈ ਜਾਓ। ਕੀ ਪ੍ਰੋਬਲਮ ਕੀ ਹੈ ਸਾਨੂੰ ਦੱਸੋ ਨਾ।
ਇਹਦੇ ਵਿੱਚ ਡੇਅਰੀ ਵੇਸਟ ਪੈ ਰਹੀ ਹੈ, ਪਿੰਡਾਂ ਦੀ ਵੇਸਟ ਪੈ ਰਹੀ ਹੈ, ਮਿਊਨਿਸਪਲ ਕਾਰਪੋਰੇਸ਼ਨ ਵੇਸਟ ਪੈ ਰਹੀ ਹੈ, ਇੰਡਸਟਰੀਅਲ ਵੇਸਟ ਵੀ ਪੈ ਰਹੀ ਹੈ, ਤੇ ਹੋਰ ਸਾਡੇ ਆਇਆਂ ਗਿਆਂ ਦਾ ਲਿਫਾਫਾ, ਉਹ ਰੋਜ਼ ਦਾ ਹਿੱਸਾ। ਹੋਰ ਕੀ ਆ ਪ੍ਰੋਬਲਮ ਤੁਹਾਨੂੰ? ਕੀ ਇਹਦੇ ਵਿੱਚ ਲੱਗਦਾ ਕਿਹੜੀ ਅੜਚਨ?
ਨਹੀਂ, ਪਰ ਅੜਚਨ ਤਾਂ ਜਦੋਂ ਸੋਲਵ ਹੋ ਗਈ ਉਦੋਂ ਹੁਣ ਤੁਸੀਂ ਸਮਝਾ ਰਹੇ ਹੋ।
ਕੋਈ ਅੜਚਨ ਨਹੀਂ। ਨਹੀਂ ਹੋ ਗਈ ਸੋਲਵ ਇਹਦੇ ਵਿੱਚ, ਹੁਣ ਦੱਸੋ ਕਿਹੜੀ ਰਹਿ ਗਈ ਹੈ, ਉਹ ਦੱਸੋ।
ਹਾਂ, ਇਹ ਤਾਂ ਫਿਰ ਤੁਹਾਡਾ ਕਮਾਲ ਹੈ ਨਾ।
ਨਹੀਂ, ਕਮਾਲ ਵਾਹਿਗੁਰੂ ਦਾ ਹੀ ਤਾਂ ਸੇਵਾਦਾਰ ਆ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਨਾ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਸਾਨੂੰ ਪਤਾ ਜਿੰਨਾ ਕਿ ਸਾਡੀ ਤਾਕਤ ਆ, ਇਹ ਤਾਕਤ ਆ ਗੁਰੂ ਨਾਨਕ ਦੀ, ਉਹਨੇ ਸਭ ਕੁਝ।
ਪਰ ਤੁਹਾਡੇ ਕੋਲ ਇੰਨਾ ਤਜਰਬਾ, ਇਹਦੇ ਆਧਾਰ ਤੇ ਕੀ ਲੱਗਦਾ ਕਦੋਂ ਤੱਕ ਇੱਥੋਂ ਵਾਲਾ ਪਾਣੀ ਹੈ ਜਿਹੜਾ ਇਹ?
ਨਾ ਨਾ, ਇਹ ਤਾਂ ਕਹਿੰਦੇ ਕੱਲ ਨੂੰ ਹੋਵੇ ਨਹਾਈਏ। ਜਿਹੜਾ ਘਾਟ ਬਣਾ ਰਿਹਾ ਹੋਵੇ ਉਹਦੇ ਵਾਸਤੇ ਜਿੰਨਾ ਡਿਲੇ ਹੋਣਾ ਹੋ ਸਕਦਾ ਕਿ ਦੂਸਰਿਆਂ ਵਾਸਤੇ ਨਾ ਓਨਾ ਉਤਸੁਕਤਾ ਹੋਵੇ ਉਹਦੇ ਵਾਸਤੇ ਜ਼ਿਆਦਾ। ਪਰ ਅਸੀਂ ਵੀ ਵੇਟ ਕਰਾਂਗੇ ਤੇ ਬਣਾ ਕੇ ਅਸੀਂ ਵੇਟ ਕਰਾਂਗੇ ਕਦੋਂ ਅਸੀਂ ਇੱਥੇ ਨਹਾਉਣ ਲਈ ਪੁੱਜਦੇ।
ਹਾਂ,
ਓਨਾ ਚਿਰ ਤੇ ਨਹੀਂ ਕਵਾਂਗੇ ਵੀ ਜਿੰਨਾ ਚਿਰ ਇੱਥੇ ਗੰਦਾ ਹੋਊਗਾ।
ਕੀ ਕਦੇ ਲੋਕ ਇਸ ਨਾਲੇ ਦਾ ਪਾਣੀ ਵੀ ਪੀ ਸਕਣਗੇ ਜਿਵੇਂ ਤੁਸੀਂ?
ਅਸੀਂ ਖੁਦ ਪੀਵਾਂਗੇ, ਉਹਨਾਂ ਦਾ ਨਹੀਂ ਕਹਿੰਦੇ।
ਠੀਕ ਹੈ ਜੀ।
ਕੋਈ ਪੀਵੇ ਨਾ ਪੀਵੇ ਵੇਈਂ ਦਾ ਵੀ ਅਸੀਂ ਨਹੀਂ ਕਿਸੇ ਨੂੰ ਕਿਹਾ।
ਹਾਂ ਹਾਂ,
ਜੇ ਕੋਈ ਕਹਿੰਦਾ ਮੈਂ ਪੀਣਾ ਤੇ ਉਹਨੂੰ ਨਹੀਂ TDS ਦਿਖਾਉਂਦੇ ਆ।
ਉਹਦੀ ਮਰਜ਼ੀ। ਠੀਕ ਹੈ।
ਆਸਥਾ ਨਾਲ ਜੁੜਿਆ ਉਹਦੀ ਮਰਜ਼ੀ, ਉਹਨੂੰ ਵੀ ਅਸੀਂ ਦੱਸਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਤੋਂ ਵੱਡੇ ਕਿਸੇ ਦੇ ਚਰਨ ਨਹੀਂ।
ਹਾਂ, ਠੀਕ ਹੈ ਜੀ।
ਜਦੋਂ ਅਸੀਂ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਚੁੱਭੀ ਲਾਈ, ਇਕੱਲੇ ਚਰਨ ਹੀ ਗਏ, ਉਹ ਤਾਂ ਸਾਰੇ ਚਲੇ ਗਏ।
ਹੂੰ ਹੂੰ।
ਜਿੱਥੇ ਇਸ ਵੇਲੇ ਕੁੰਭ ਲੱਗਾ, ਤੁਹਾਨੂੰ ਪਤਾ ਉਹਦਾ ਇਤਿਹਾਸ?
ਨਹੀਂ, ਮੈਨੂੰ ਇੰਨਾ ਜ਼ਿਆਦਾ ਨਹੀਂ ਪਤਾ।
ਹਾਂ, ਕੁੰਭ ਕਿੱਥੇ ਲੱਗਾ?
ਪ੍ਰਯਾਗਰਾਜ।
ਪ੍ਰਯਾਗਰਾਜ ਲੱਗਾ।
ਹਾਂ
ਬਾਰ੍ਹਵੀਂ ਸਾਲੀ ਲੱਗਦਾ, ਅਸੀਂ ਚਾਰੇ ਦੇਖ ਚੁੱਕੇ ਹਾਂ।
ਹਾਂ, ਅੱਛਾ ਜੀ,
ਪ੍ਰਯਾਗਰਾਜ ਦਾ ਵੀ ਦੇਖ ਚੁੱਕੇ ਹਾਂ, ਹਰਿਦੁਆਰ ਦਾ ਵੀ ਦੇਖ ਚੁੱਕੇ ਹਾਂ।
ਠੀਕ ਹੈ ਜੀ,
ਇਸੇ ਤਰ੍ਹਾਂ ਹੀ ਉਹ ਲੱਗਦਾ ਹੈ ਤ੍ਰਿੰਬਕ, ਉੱਥੇ ਵੀ ਨਦੀ ਵਗਦੀ ਹੈ, ਉਹਦਾ ਵੀ ਅਸੀਂ ਦੇਖ ਚੁੱਕੇ ਹਾਲ।
ਠੀਕ ਹੈ। ਹਾਂ
ਤੇ ਜਿਹੜੇ ਹੁਣ ਵੀ ਅਸੀਂ ਪਿਛਲੇ ਸਾਲ ਵੀ ਅਸੀਂ ਤਾਂ ਨਹੀਂ ਗਏ, ਲੇਟ ਗਏ, ਕੁੰਭੀ ਸੀਗੀ, ਉਦੋਂ ਵੀ ਗਏ ਆ ਤਾਂ ਮਗਰੋਂ ਉੱਥੇ ਗੰਦਾ ਪਾਣੀ ਵਗ ਰਿਹਾ ਸੀ। ਅਸੀਂ ਕਹਿੰਦੇ ਦਾਅਵੇ ਨਾਲ ਕਹਿੰਦੇ ਬਾਬੇ ਨਾਨਕ ਦੀ ਚਰਨ ਛੋਹ ਪਵਿੱਤਰ ਵਈ ਕੱਲ ਕੱਲ ਵਗਦੀ। 162 TDS, 42 TDS, 116 ਤੇ ਉੱਪਰ ਚੱਲਦਾ, ਨੀਲਾ ਰੰਗ। ਇਹ ਵੀ ਵਗੂਗੀ, ਤੇਰੇ ਸਾਹਮਣੇ ਵਗੂਗੇ। ਅਸੀਂ ਮੈਕਬੋਰ ਹੋ ਕੇ ਡੀਂਗਾ ਮਾਰਨ ਵਾਲੇ ਨਹੀਂ ਵੀ ਅਸੀਂ ਐਂ ਕਰਦਾ ਕਿ ਵਾਹਿਗੁਰੂ। ਬੰਦੇ ਦੇ ਹੱਥ ਕੀ ਹੈ? ਕੁਛ ਨਹੀਂ ਹੱਥ।
ਹੂੰ।
ਬੰਦਾ ਤਾਂ ਐਵੇਂ ਇੱਕ ਸਾਧਨ ਆ। ਕਈ ਵਾਰ ਉਹਨੂੰ ਜਿਹਨੂੰ ਸ਼ਾਬਾਸ਼ ਦੇਣੀ ਹੁੰਦੀ ਆ, ਉਹਨੂੰ ਚੰਗੇ ਕੰਮ ਦੇ ਮੋਹਰੇ ਲਾ ਲੈਂਦਾ।
ਹਾਂ,
ਜਦੋਂ ਜਿਹਦੇ ਸਿਰ 'ਚ ਸੁਆਹ ਪਾਉਣੀ ਹੋਵੇ ਉਹਨੂੰ ਮਾੜੇ ਪਾਸੇ ਲਾ ਲੈਂਦਾ, ਉਹੋ ਜਿਹਾ ਬਣਾ ਲੈਂਦਾ। ਕਿਸੇ ਨੂੰ ਹੀਰੋ ਬਣਾਉਂਦਾ, ਕਿਸੇ ਨੂੰ ਜ਼ੀਰੋ ਬਣਾਉਂਦਾ, ਕਿਸੇ ਨੂੰ ਚੱਕ ਲੈਂਦਾ, ਕਿਸੇ ਨੂੰ
ਪਰ ਜੇ ਕੋਈ ਬੁੱਢਾ ਦਰਿਆ ਸਾਫ਼ ਕਰੂਗਾ ਉਹਦਾ ਹੀਰੋ ਤਾਂ ਬਣਨਾ ਬਿਲਕੁਲ ਵੀ ਚਾਹੀਦਾ।
ਨਾ ਨਾ ਹੀਰੋ ਬੁੱਢੇ ਦਰਿਆ ਨਾਲ ਬਣਾਉਣਾ ਹੁੰਦੇ, ਹੁਣ ਕਿੰਨੇ ਬਣ ਜਾਂਦੇ।
ਤੁਹਾਡੇ ਦੇ ਨੇ ਕਦੇ ਨਾ ਕੀਤੀ ਹੈ ਵੀ ਮੈਨੂੰ ਸਾਫ਼ ਨਾ ਕਰੋ?
ਕਿਸੇ ਨੂੰ ਵੀ ਨਹੀਂ।
ਤੁਹਾਡੇ ਕੈਮਰੇ ਮੂਹਰੇ ਬੋਲਿਆ ਹੋਵੇ ਮੈਨੂੰ ਨਾ ਦੇਖਿਆ ਸਾਰਿਆਂ ਨੇ, ਅਸੀਂ ਵੀ ਦੇਖਦੇ ਰਹੇ।
ਹਾਂ
ਅਸੀਂ ਤੁਹਾਨੂੰ ਦੱਸਿਆ 9 ਚ ਵੀ ਆਣ ਕੇ ਦੇਖਿਆ, ਬਹੁਤ ਵਾਰੀ ਦੇਖਿਆ, ਇੱਥੇ ਝੰਡੀਆਂ ਫੜ ਕੇ ਵੀ ਦੇਖਿਆ ਵੀ ਤੂੰ ਸਾਫ਼ ਹੋ ਜਾ, ਲੋਗੋ ਸਾਫ਼ ਬਣਾ ਲਓ, ਕਿਸੇ ਨੇ ਨਹੀਂ ਸੁਣਿਆ।
ਹਾਂ, ਓਕੇ,
ਤੇ ਹੁਣ ਅਸੀਂ ਕਿਸੇ ਨੂੰ ਨਹੀਂ ਕਹਿਣ ਵਾਸਤੇ ਆਏ, ਅਸੀਂ ਕੀ ਕਰ ਸਕਦੇ ਹਾਂ? ਅਰਦਾਸ ਕਰਕੇ ਪਾਤਸ਼ਾਹ ਕਿਰਪਾ ਕਰੋ,
ਠੀਕ ਹੈ।
ਇਹ ਤੇਰਾ।
ਮੇਰਾ ਆਖਰੀ ਸਵਾਲ ਆ, ਜਿਹੜੇ ਵਾਟਰ ਟਰੀਟਮੈਂਟ ਪਲਾਂਟ ਆ ਉਹਨਾਂ ਦੇ ਚਲਾਉਣ ਦੀ ਵੀ ਗੱਲ ਹੋਈ ਆ? ਉਹਨਾਂ ਦੇ ਵੀ
ਸਭ ਕੁਝ 100% ਜਵਾਨ ਜੀ ਤੇ ਪੈਸੇ ਲਾਇਓ ਕਿਉਂ ਨਾ ਚੱਲੇ? ਜੇ ਕੋਈ ਗਲਤ ਪਾਉਂਦਾ ਕਿਉਂ ਪਾਵੇ? ਇੱਥੇ ਧੂੰਆਂ ਕਰਦਾ ਸੀਗਾ, ਸਾਰਿਆਂ ਦੀ ਇੰਟਰਵਿਊ ਲੈ ਲਈ, ਇੱਥੇ ਗਾਰ ਪੈਂਦੀ ਸੀ ਘਰਾਂ 'ਚ, ਇਹਨਾਂ 'ਚ ਜਾਂਦਾ ਸੀ ਸੱਤ। ਅਸੀਂ ਜਿੱਥੇ ਰਹਿੰਦੇ ਅਸੀਂ ਸੱਤ ਵੀ ਨਹੀਂ ਪਾਈ, ਤੇ ਧੂੰਆਂ ਘਰੇ ਹੀ ਆਵੇ, ਪਤਾ ਲੱਗੇ ਜਿਹੜਾ ਹਾਂ, ਸਾਡੇ ਸਾਹਮਣੇ ਆ ਸਾਰੇ, ਉਹਦੇ ਫੋਟੋ ਖਿੱਚ ਕੇ ਇਹਨਾਂ ਨੂੰ ਕਿਹਾ ਆਪਣਾ ਲੋਕੇਸ਼ਨ ਲਾ ਕੇ, ਕੱਲਾ ਅਸੀਂ ਲੁਧਿਆਣੇ ਵਾਲਿਆਂ ਨੂੰ ਨਹੀਂ ਕਹਿੰਦੇ, ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਆ ਇੰਡਸਟਰੀ ਧੂੰਆਂ ਕਰਦੀ ਹੈ, ਉਹਦੀ ਲੋਕੇਸ਼ਨ ਲਾ ਕੇ ਤੁਸੀਂ ਜਿਹੜੀ ਹੈ ਕਿ ਸਾਨੂੰ ਫੋਨ ਕਰ ਦੇਣੀ ਹੈ, ਸਾਡਾ ਪੀਏ ਉਹਨੂੰ ਫੋਨ ਕਰ ਦੇਣੀ ਹੈ, ਜਾਂ ਸਿੱਧਾ ਤੁਸੀਂ ਪੋਲੂਸ਼ਨ ਕੰਟਰੋਲ ਬੋਰਡ ਨੂੰ ਕਰ ਦੇਣੀ ਹੈ, ਉਹਦੇ ਅਧਿਕਾਰੀ ਨੂੰ ਕਰ ਦੇਣੀ ਹੈ।
ਵੀ ਕਿੰਨਾ ਕੁ ਆਉਂਦਾ। ਹਾਂ,
ਜੇ ਨਹੀਂ ਸੁਣਦਾ ਤਾਂ ਸਾਨੂੰ ਜ਼ਰੂਰ ਦੱਸੋ, ਜੇ ਕਿਤੇ ਪਾਣੀ ਡਿੱਗਦਾ ਦੱਸੋ। ਇਹ ਨਹੀਂ ਵੀ ਹੁਣ ਅਸੀਂ ਕਹਿੰਦੇ ਬਾਬਾ ਜੀ ਕੀ ਹੋਊਗਾ, ਅਸੀਂ ਕਹੇ ਜੀ ਸਾਡੇ ਕੋਲ 10 ਇਹਨਾਂ ਦੀਆਂ ਲੋਕੇਸ਼ਨਾਂ ਲਾ ਕੇ ਆਉਂਦੇ ਵੀ ਧੂੰਆਂ ਕੱਢ ਰਹੀ ਹੈ, ਤੁਸੀਂ 10 ਦੀਆਂ 10 ਇਸ ਮਾਲਕ ਨੂੰ ਭੇਜੋ ਕਿ ਤੂੰ ਕੱਲ ਵੀ ਪਾਇਆ ਸੀ, ਅੱਜ ਵੀ ਪਾ ਰਿਹਾ, ਤੇਰੇ ਨਾਲ ਕੀ ਕਰੀਏ? ਤੁਸੀਂ ਜਿਹੜਾ ਹੁਣ ਸਾਰਾ ਕੁਝ ਡਿਜੀਟਲ ਹੈ, ਇਹਨਾਂ ਨੂੰ ਸਾਰਿਆਂ ਨੂੰ ਸਿੱਧੇ ਕਰ ਸਕਦੇ ਆ। ਹੁਣ ਲੋਕਾਂ ਨੂੰ ਜਾਗਣ ਦੀ ਲੋੜ ਹੈ। ਨਾਲਾ ਕੀ, ਸਾਰਾ ਸ਼ਹਿਰ ਗੁੱਡਾ ਪਵਿੱਤਰ ਜਿਹੜਾ ਲੁਧਿਆਣਾ ਸ਼ਹਿਰ ਹੈ, ਇਹ ਪ੍ਰਦੂਸ਼ਣ ਮੁਕਤ ਹੋਣਾ ਇਹ ਆਉਣ ਵਾਲੇ ਸਮੇਂ 'ਚ ਦੇਖੋ। ਇਹ ਬੁੱਢੇ ਗੰਦੇ ਸ਼ਹਿਰਾਂ 'ਚੋਂ ਇਹਦੇ ਲਿਸਟ 'ਚੋਂ ਨਾਂ ਕਢਾਉਣਾ।
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਦੇ ਮੂੰਹੋਂ ਲੁਧਿਆਣੇ ਦੇ ਮੂਹਰੇ ਪਵਿੱਤਰ ਸ਼ਬਦ।
ਪਹਿਲੀ ਲਿਸਟ ਦੇ ਵਿੱਚ ਇਹਦਾ ਨਾਂ ਕਿ ਇਹ ਵਰਲਡ ਦੇ ਜਿਹੜੇ ਗੰਦੇ ਦਰਿਆ ਪ੍ਰਦੂਸ਼ਿਤ ਸ਼ਹਿਰਾਂ ਦੀ ਲਿਸਟ 'ਚ ਆਉਣ ਵਾਲੇ ਸਮੇਂ 'ਚ ਨਾਂ ਕਢਾਉਣਾ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਮਿਹਰਬਾਨੀ ਤੁਹਾਡੀ। ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਕੋਸ਼ਿਸ਼ ਇਹੀ ਸੀ ਵੀ ਕੁਝ ਤੁਹਾਨੂੰ ਉਹ ਦਿਖਾਇਆ ਜਾਵੇ ਜੋ ਜ਼ਮੀਨ ਤੇ ਹੋ ਰਿਹਾ। ਇੱਕ ਹੋਰ ਦੁਨੀਆ ਇੰਟਰਨੈਟ ਦੀ, ਮੈਨੂੰ ਉਹਦੇ ਬਾਰੇ ਨਹੀਂ ਕੁਝ ਮੈਂ ਉਹਦੇ ਬਾਰੇ ਕਹਿਣਾ, ਪਰ ਜੋ ਜ਼ਮੀਨ ਤੇ ਹੋ ਰਿਹਾ, ਜੋ ਦਿਸ ਰਿਹਾ, ਉਹ ਤੁਹਾਨੂੰ ਦਿਖਾਉਣਾ ਕਿ ਸੰਤ ਸੀਚੇਵਾਲ ਹੋਰੀ ਹੁਣ ਇਹ ਕਹਿ ਰਹੇ ਆ ਕਿ ਇਸ ਥਾਂ ਦਾ ਪਾਣੀ, ਇਸ ਪਵਿੱਤਰ ਦਰਿਆ ਦਾ ਪਾਣੀ ਪੀਵਾਂਗੇ ਵੀ ਤੇ ਇਸ਼ਨਾਨ ਕਰਨ ਯੋਗ ਵੀ ਬਣਾਵਾਂਗੇ। ਬਹੁਤ ਬਹੁਤ ਧੰਨਵਾਦ, thank you.